ਫਰੀਦਕੋਟ ਵਿਧਾਨ ਸਭਾ ਹਲਕੇ ਵਿੱਚ ਸੋਮਵਾਰ ਨੂੰ ਆਮ ਆਦਮੀ ਪਾਰਟੀ ਦੇ ਸਮਰਥਕਾਂ ਦਾ ਵੱਡੇ ਇਕੱਠ ਨੇ ਕਾਂਗਰਸੀ ਉਮੀਦਵਾਰ ਕੁਸ਼ਲਦੀਪ ਸਿੰਘ ਢਿੱਲੋਂ ਦੇ ਹੱਕ ਵਿੱਚ ਚੱਲਣ ਦਾ ਐਲਾਨ ਕੀਤਾ ਹੈ। ਇਸ ਮੌਕੇ ਤੇ ਭਾਜਪਾ ਦੇ ਸਥਾਨਕ ਬਲਾਕ ਸੰਮਤੀ ਦੇ ਮੈਂਬਰ ਅਤੇ ਕਈ ਹੋਰ ਆਗੂ ਵੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਇਸ ਦੌਰਾਨ ਕੈਪਟਨ ਅਮਰਿੰਦਰ ਸਿੰਘ ਦੇ ਨਵੇਂ ਨਿਯੁਕਤ ਐਸਡੀਓ ਸਨੀ ਬਰਾੜ ਅਤੇ ਉਮੀਦਵਾਰ ਕਿੱਕੀ ਢਿੱਲੋਂ ਨੇ ਪਾਰਟੀ ਵਿੱਚ ਉਹਨਾਂ ਦਾ ਸ਼ਾਮਲ ਹੋਣ ਤੇ ਸਵਾਗਤ ਕੀਤਾ।
ਜੋ ਇਹਨਾਂ ਨੇ ਮੇਰੇ ਨਾਲ ਵਾਅਦੇ ਕੀਤੇ ਪਿੰਡ ਦੇ, ਜਿੱਤਣ ਤੋਂ ਬਾਅਦ ਇਹਨਾਂ ਨੇ ਮੈਨੂੰ ਪੁੱਛਿਆ ਨਹੀਂ, ਕਦੀ ਇਹਨਾਂ ਨੇ ਮੈਨੂੰ ਮੀਟਿੰਗ ਦਾ ਸੱਦਾ ਨਹੀਂ ਦਿੱਤਾ। ਵਾਈਸ ਚੇਅਰਮੈਨੀ ਦਾ ਸਾਡੇ ਨਾਲ ਇਹਨਾਂ ਨੇ ਸਟੇਜਾਂ ਦੇ ਉੱਤੇ ਬੋਲਿਆ ਪਿੰਡ ਦੇ ਵਿੱਚ, ਜੋ ਇਹਨਾਂ ਦੇ ਡੀਪੀ ਚੰਦਨ ਜੀ ਸਾਡੇ ਇੰਚਾਰਜ ਲੱਗੇ ਸੀ, ਪ੍ਰਭਾਰੀ ਸੀ ਸਾਡੇ, ਪਿੰਡ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਓ ਤੇ ਅਸੀਂ ਇਹਨਾਂ ਨੂੰ ਵਾਈਸ ਚੇਅਰਮੈਨ ਲਾਵਾਂਗੇ ਇੱਥੇ। ਜੇ ਗੱਲ ਫਰੀਦਕੋਟ ਦੀ ਚੱਲੀ ਤੇ ਇੱਥੇ ਸਗੀਜਾ ਸਾਹਿਬ ਲਾਤੇ, ਜੇ ਸਾਦਿਕ ਦੀ ਗੱਲ ਚੱਲੀ ਤੇ ਬੰਦਾ ਸਾਡੇ ਜੈਤੋ ਤੋਂ ਲਾਤਾ ਲਿਆ ਕੇ ਇਹਨਾਂ ਨੇ। ਕੋਈ ਇਹਨਾਂ ਨੇ ਕੰਮ ਨਹੀਂ ਕੀਤਾ ਪਿੰਡ ਦੇ ਵਿੱਚ। ਸੀਵਰ ਦੀ ਗੱਲ ਚੱਲੀ ਸੀ ਕਿ ਮੰਤਰੀ ਸਾਡੇ ਆ ਕਿ ਆਪਾਂ ਸੇਵ ਨਾਲੇ ਦੇ ਵਿੱਚ ਪਾਣੀ ਪਾਵਾਂਗੇ, ਮੇਰੇ ਨਾਲ ਕਾਫੀ ਵਾਅਦੇ ਕੀਤੇ ਸੀ ਇਹਨਾਂ ਨੇ, ਕੋਈ ਇੱਕ ਨਹੀਂ ਕੰਮ ਕੀਤਾ।
ਅੱਜ ਇੱਕ ਤਾਂ ਬੀਜੇਪੀ ਦੇ ਬਲਾਕ ਸੰਮਤੀ ਮੈਂਬਰ, ਮੌਜੂਦਾ ਬਲਾਕ ਸੰਮਤੀ ਮੈਂਬਰ ਗੋਲੇ ਵਾਲੇ ਜ਼ੋਨ ਦੇ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਮਿਊਨਿਸਪਲ ਕਮਿਸ਼ਨਰ ਅਤੇ ਆਮ ਆਦਮੀ ਪਾਰਟੀ ਦੇ ਮੇਨ ਅਹੁਦੇਦਾਰ ਜਿਹੜੇ ਆ ਉਹ ਫਰੀਦਕੋਟ ਸ਼ਹਿਰ ਦੇ ਟੀਚਰ ਕਲੋਨੀ ਦੇ, ਉਹਨਾਂ ਨੇ ਸਾਰਿਆਂ ਨੇ ਅੱਜ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਬਰਾੜ ਸਾਹਿਬ ਦੇ ਗ੍ਰਹਿ ਵਿਖੇ। ਮੈਂ ਸਮਝਦਾ ਕਿਉਂਕਿ ਹੁਣ ਕੋਡ ਆਫ ਕੰਡਕਟ ਲੱਗ ਗਿਆ, ਇਹ ਰੁਝਾਨ ਹੈ ਹਰੇਕ ਪਾਰਟੀ ਦਾ, ਹਰੇਕ ਪੰਜਾਬੀ ਦਾ ਕਿ ਉਹ ਚਾਹੁੰਦੇ ਕਿ ਕਾਂਗਰਸ ਦੀ ਸਰਕਾਰ ਆਵੇ, ਕੈਪਟਨ ਸਾਹਿਬ ਦੀ ਸਰਕਾਰ ਆਵੇ, ਤਾਂ ਕਿ ਪੰਜਾਬ ਸਹੀ ਪਾਸੇ ਨੂੰ ਤੁਰੇ।
ਅੱਜ ਅਸੀਂ ਸਾਰੇ ਇਕੱਠੇ ਹੋਏ ਸੀ ਕਾਂਗਰਸ ਵਰਕਰ ਸਾਡੇ ਜਿਹੜੇ, ਮੈਂ ਬਾਹਰ ਸੀਗਾ, ਕੈਂਡੀਡੇਟ ਸਾਹਿਬ ਜੋ ਕੁਸ਼ਲਦੀਪ ਸਿੰਘ ਨੂੰ ਅਸੀਂ ਬੁਲਾਇਆ ਜਾਂ ਆਪਦੇ ਗ੍ਰਹਿ ਵਿਖੇ ਸਾਰੇ ਕਾਂਗਰਸ ਵਰਕਰ ਇਕੱਠੇ ਹੋ ਕੇ ਇੱਕ ਪ੍ਰਣ ਕੀਤਾ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਮਾਰਜਨ ਨਾਲ ਕੁਸ਼ਲਦੀਪ ਸਿੰਘ ਨੂੰ ਜਿਤਾ ਕੇ ਵਿਧਾਨ ਸਭਾ ਭੇਜਾਂਗੇ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਅਸੀਂ ਆਪ ਦਾ ਖੂਨ ਦਾ ਕਤਰਾ ਕਤਰਾ ਲਾ ਦਾਂਗੇ। ਅਸੀਂ ਅੱਜ ਇੱਕ ਪ੍ਰਣ ਲੈ ਕੇ ਚੱਲੇ ਹਾਂ ਫਰੀਦਕੋਟ ਤੋਂ, ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਨੂੰ ਲੈ ਕੇ ਚੱਲੇ।
ਆਮ ਆਦਮੀ ਪਾਰਟੀ ਛੱਡ ਕੇ ਅੱਜ ਕਾਂਗਰਸ ਸ਼ਾਮਲ ਹੋਏ ਹੈ। ਇਸ ਕਰਕੇ ਸ਼ਾਮਲ ਹੋਏ ਵੀ ਅਕਾਲੀ ਨਾ ਅੱਗੇ ਆ ਜਾਣ, ਤੇ ਜਿਹੜਾ ਵੋਟਾਂ ਦਾ ਬਟਵਾਰਾ ਹੋਣਾ ਸੀ ਉਹਨੂੰ ਰੋਕਣ ਵਾਸਤੇ ਸਾਨੂੰ ਇਹ ਫੈਸਲਾ ਕਰਨਾ ਪਿਆ।
ਆਮ ਆਦਮੀ ਵੀ ਤੁਹਾਨੂੰ ਕੀ ਕਮੀਆਂ ਲੱਗੀਆਂ ਜੋ ਤੁਹਾਨੂੰ ਅੱਜ ਕਾਂਗਰਸ ਜੁਆਇਨ ਕਰਨੀ ਪਈ?
ਸਾਨੂੰ ਇਹ ਲੱਗਦਾ ਵੀ ਜੋ ਕੈਪਟਨ ਸਾਹਿਬ ਦੇ ਸਕਦੇ ਪੰਜਾਬ ਨੂੰ ਸਰਕਾਰ ਸਥਿਰਤਾ ਦੇ ਸਕਦੇ ਆ, ਉਹ ਉਹਨਾਂ ਚੋਂ ਨਹੀਂ ਹੈਗੀ, ਆਪਣਾ ਰਿਸਪੌਂਸਿਬਿਲਟੀ ਨਹੀਂ ਕਰ ਸਕਦੇ।
ਕਿੰਨੇ ਵਰਕਰ ਤੁਸੀਂ ਹੈਗੇ ਆ, ਤੁਹਾਡੇ ਨਾਲ ਕਿੰਨੇ ਹੈਗੇ?
ਟੀਚਰ ਕਲੋਨੀ ਦੇ ਤਕਰੀਬਨ ਸਾਰੇ ਹੀ ਜੋ ਸਾਡੀ ਯੂਨਿਟ ਸੀਗੀ।